ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਦੇ ਜਿਹੜੇ ਸਾਡੇ ਕੱਟ ਪੀਸ ਰਹਿਣਗੇ, ਕਾਟਨ ਲਾਅਨ ਦੇ ਵਿੱਚ ਰਹਿਣਗੇ, RASIYA ਰਹੂਗਾ ਬ੍ਰਾਂਡ। ਲਓ ਜੀ, ਅਸੀਂ ਸਟਾਰਟ ਕਰਨ ਲੱਗੇ ਹਾਂ ਅੱਜ ਦੀ ਵੀਡੀਓ ਕੱਟ ਪੀਸਾਂ ਦੀ। ਪਹਿਲਾ ਕੱਟ ਪੀਸ ਦੇਖੋ, ਇਹ ਸੈਲਫ ਪ੍ਰਿੰਟ ਦੇ ਵਿੱਚ 4.5 ਮੀਟਰ ਸਾਡੇ ਕੋਲੇ ਸਟਾਫ ਹੈ ਜੀ, RASIYA ਬ੍ਰਾਂਡ ਹੈ। ਜੇਕਰ ਕਿਸੇ ਵੀ ਮੇਰੀ ਭੈਣ ਨੂੰ ਇਹ ਵਾਲਾ ਪੀਸ ਦੀ ਲੋੜ ਹੋਵੇ, ਕਈ ਵਾਰੀ ਕਿਸੇ ਮੇਰੀ ਭੈਣ ਨੇ ਵਰਕ ਕਰਵਾਉਣਾ ਹੁੰਦਾ ਜਾਂ ਫਿਰ ਕੋਈ ਲੈਸ ਲਾ ਕੇ ਡਿਜ਼ਾਈਨਿੰਗ ਕਰਨੀ ਹੁੰਦੀ ਹੈ, ਤਾਂ ਇਹ ਵਾਲਾ ਪੀਸ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਸੈਲਫ ਪ੍ਰਿੰਟ ਦੇ ਵਿੱਚ ਹੈ ਜੀ, 4.5 ਮੀਟਰ ਤੱਕ ਸਟਾਫ ਰਹੂਗਾ, 4.75 ਤੱਕ, 4.75 ਤੱਕ ਸਟਾਫ ਰਹਿਣ ਵਾਲਾ ਜੀ। ਇਹ 110 ਰੁਪਏ ਪਰ ਮੀਟਰ ਇਹਨਾਂ ਦੀ ਪ੍ਰਾਈਸ ਰਹੂਗੀ। ਠੀਕ ਹੈ ਜੀ। ਇੱਕ ਇਹ ਵਾਲਾ ਪੀਸ ਹੀ RASIYA ਰਹੂਗਾ ਬ੍ਰਾਂਡ। ਇੱਕ ਇਹ ਵਾਲਾ ਪੀਸ ਦੇਖੋ, ਸ਼ਰਟ ਪੀਸ ਹੈ ਜੀ। ਸਾਡੇ ਕੋਲ 2.5 ਮੀਟਰ ਦੀ ਕੱਟ ਵਿੱਚ ਸ਼ਰਟ ਪੀਸ ਹੈ। ਬੜਾ ਪਿਆਰਾ ਜਿਹਾ ਪੀਸ ਹੈ, ਡਿਜ਼ਾਈਨਰ ਜਿਹਾ ਪੀਸ ਹੈ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਪ੍ਰਿੰਟ ਹੈ। ਠੀਕ ਹੈ ਜੀ। ਇੱਕ ਇਹ ਵਾਲਾ ਪੀਸ ਰਹੂਗਾ ਸਾਡੇ ਕੋਲੇ, ਇਹ ਸ਼ਰਟ ਪੀਸ ਹੈ ਜੀ। ਤੁਹਾਨੂੰ ਦੱਸਿਆ ਜਾਊਗਾ ਵੀ ਕਿੰਨਾ ਕਿੰਨਾ ਸਟਾਫ ਹੈ ਸਾਰਾ, ਤੁਸੀਂ ਆਪਣਾ ਨੋਟ ਕਰ ਸਕਦੇ ਹੋ। ਠੀਕ ਹੈ ਜੀ। ਇਹ 2.5 ਮੀਟਰ ਕੱਟ ਹੈ ਜੀ, ਸ਼ਰਟ ਪੀਸ ਹੈ, 2.5 ਮੀਟਰ ਕੱਟ ਹੈ, ਸ਼ਰਟ ਪੀਸ ਹੈ। ਅਗਲਾ ਪ੍ਰਿੰਟ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਇਹ ਤੁਹਾਨੂੰ ਮਿਲੂਗਾ 3.5 ਮੀਟਰ ਜੀ। ਠੀਕ ਹੈ ਜੀ। ਇਹਦੀ ਜਿਹੜੀ ਲੈਂਥ ਹੈ ਜੀ, ਇਹ 3.5 ਮੀਟਰ ਹੈ। ਕਿਸੇ ਵੀ ਮੇਰੀ ਭੈਣ ਨੂੰ ਲੋੜ ਹੋਵੇ ਇਹ ਵਾਲੇ ਪੀਸ ਦੀ, ਤੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਤੁਸੀਂ ਇਹਨੂੰ ਪਲੇਨ ਬਾਟਮ ਦੇ ਨਾਲ ਵੀ ਵੇਅਰ ਕਰ ਸਕਦੇ ਹੋ। ਜੇ ਕਿਸੇ ਮੇਰੀ ਭੈਣ ਦਾ 3.5 ਵਿੱਚ ਬਣਦਾ ਤਾਂ ਉਹ ਵੀ ਪੂਰਾ ਸੂਟ ਲੈ ਸਕਦੇ ਸਾਡੇ ਕੋਲੋਂ। ਠੀਕ ਹੈ ਜੀ, ਪੂਰਾ ਸੂਟ ਆਪਣਾ ਬਣਾ ਸਕਦੇ ਆ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ। ਅਗਲਾ ਦੇਖੋ ਪੀਸ, ਬੜਾ ਪਿਆਰਾ ਜਿਹਾ ਪੀਸ ਹੈ ਜੀ। ਪ੍ਰਿੰਟ ਦੇਖੋ ਤੁਸੀਂ ਕਿੰਨਾ ਪਿਆਰਾ। ਇਹ 4.5 ਮੀਟਰ ਸਟਾਫ ਰਹੂਗਾ ਜੀ। ਠੀਕ ਹੈ ਜੀ। RASIYA ਦਾ ਕਾਟਨ ਲਾਉਣ ਹੈ। ਪ੍ਰਿੰਟ ਦੇਖੋ ਤੁਸੀਂ ਕਿੰਨਾ ਪਿਆਰਾ, 4.5 ਮੀਟਰ ਰਹੂਗਾ ਸਾਡੇ ਕੋਲ ਇਹ ਵਾਲਾ ਸਟਾਫ। ਤੁਸੀਂ ਸਾਡੇ ਕੋਲ ਇਹ ਬਾਏ ਕਰ ਸਕਦੇ ਹੋ ਜੇਕਰ ਕਿਸੇ ਨੂੰ ਪਸੰਦ ਹੋਵੇ। ਠੀਕ ਹੈ ਜੀ। ਅਗਲਾ ਪੀਸ ਦੇਖੋ, ਇਹਨਾਂ ਵਾਲੇ ਪੀਸਾਂ ਦੀ ਕਾਫੀ ਸਾਡੇ ਕੋਲੇ ਪਹਿਲਾਂ ਵੀ ਡਿਮਾਂਡ ਆਈ ਸੀ ਇਹਨਾਂ ਇਸ ਪ੍ਰਿੰਟ ਦੀ। ਅਸੀਂ ਦੁਬਾਰਾ ਇਹ ਵਾਲੇ ਪੀਸ ਲੈ ਕੇ ਆਏ ਆ। RASIYA ਬ੍ਰਾਂਡ ਰਹੂਗਾ। ਪ੍ਰਿੰਟ ਦੇਖੋ ਤੁਸੀਂ ਕਿੰਨਾ ਪਿਆਰਾ ਇਹਦਾ, ਬਹੁਤ ਪਿਆਰਾ ਪ੍ਰਿੰਟ ਹੈ ਜੀ। ਇਹ ਵਾਲਾ ਜਿਹੜਾ ਸਟਾਫ ਹੈ ਜੀ, ਇਹ 4.25 ਮੀਟਰ ਰਹਿਣ ਵਾਲਾ ਜੀ। ਠੀਕ ਹੈ ਜੀ, 4.25 ਮੀਟਰ ਰਹੂਗਾ ਇਹ ਵਾਲਾ ਸਟਾਫ। ਇਹ ਵਾਲਾ ਜਿਹੜਾ ਕੱਟ ਹੈ 4.25 ਮੀਟਰ ਦੀ ਹੈ। ਜੇਕਰ ਮੇਰੀ ਭੈਣ ਨੂੰ 4.25 ਵਿੱਚ ਕਿਸੇ ਦਾ ਸੂਟ ਬਣਦਾ ਤਾਂ ਸਾਡੇ ਕੋਲੋਂ ਤੁਸੀਂ ਇਹ ਬਾਏ ਕਰ ਸਕਦੇ ਹੋ। ਆਲ ਓਵਰ ਸੂਟ ਹੈ ਜੀ ਇਹ।
ਇਹ ਵਾਲਾ ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਬਹੁਤ ਪਿਆਰਾ ਪ੍ਰਿੰਟ ਹੈ। ਠੀਕ ਹੈ ਜੀ। ਇਹ ਵਾਲਾ ਜਿਹੜਾ ਸਟਾਫ ਹੈ, ਇਹ ਡਬਲ ਪਣੇ ਦੇ ਵਿੱਚ ਹੈ, 3 ਮੀਟਰ ਪੂਰਾ ਕੰਪਲੀਟ ਸੂਟ ਹੈ ਜੀ। 3 ਮੀਟਰ ਹੈ ਜੀ, ਡਬਲ ਪਣੇ ਦੇ ਵਿੱਚ ਪੂਰਾ ਸੂਟ ਕੰਪਲੀਟ ਹੈ। 110 ਰੁਪਏ ਪਰ ਪ੍ਰਾਈਜ਼ ਰਹੂਗੀ ਇਹਦੀ। ਅਸੀਂ ਸਾਰੇ ਪੀਸਾਂ ਦੀ ਕੱਟ ਦੱਸਾਂਗੇ ਕਿੰਨੀ ਕਿੰਨੀ ਹੈ। ਜੇਕਰ ਕਿਸੇ ਵੀ ਮੇਰੀ ਭੈਣ ਨੂੰ ਇਹਨਾਂ ਪੀਸਾਂ ਦੀ ਲੋੜ ਹੋਈ ਤਾਂ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਇਹ ਵਾਲਾ ਪੀਸ ਜਿਹੜਾ 3 ਮੀਟਰ ਦਾ ਡਬਲ ਪਣੇ ਵਿੱਚ ਹੈ, ਪੂਰਾ ਕੰਪਲੀਟ ਸੂਟ ਹੈ ਜੀ। ਠੀਕ ਹੈ ਜੀ। ਇਸ ਤੋਂ ਅਗਲਾ ਪੀਸ ਦੇਖੋ, ਇਹ ਸ਼ਰਟ ਪੀਸ ਹੈ ਜੀ। ਇਹਦੇ ਨਾਲ ਅਸੀਂ ਬਾਟਮ ਮੈਚ ਕੀਤੀ ਹੋਈ ਹੈ। ਠੀਕ ਹੈ, ਸਾਡੇ ਕੋਲ ਤੁਸੀਂ ਬਾਟਮ ਵੀ ਲੈ ਸਕਦੇ ਹੋ। ਇਹ ਵਾਲੀ ਅਸੀਂ ਬਾਟਮ ਮੈਚ ਕੀਤੀ ਹੈ, 2.5 ਮੀਟਰ ਇਹਦੀ ਕੱਟ ਰਹੂਗੀ। ਠੀਕ ਹੈ ਜੀ, ਇਹਦੀ 2.5 ਮੀਟਰ ਕੱਟ ਰਹੂਗੀ ਜੀ। ਇਹ ਵਾਲਾ ਸ਼ਰਟ ਪੀਸ ਹੈ, ਨਾਲ ਇਹਦੇ ਬਾਟਮ ਹੈ ਜੀ। ਅਗਲਾ ਪੀਸ ਦੇਖੋ, ਇਹ ਵੀ RASIYA ਦਾ ਕਾਟਨ ਲਾਉਣ ਹੈ। ਇਹ ਵਾਲਾ ਪੀਸ ਵੀ 4.5 ਮੀਟਰ ਰਹੂਗਾ ਜੀ। ਪੂਰਾ ਕੰਪਲੀਟ ਸੂਟ ਬਣ ਸਕਦਾ ਤੁਹਾਡਾ, 4.5 ਮੀਟਰ ਰਹੂਗਾ, RASIYA ਦਾ ਕਾਟਨ ਲਾਉਣ ਹੈ ਜੀ। ਠੀਕ ਹੈ ਜੀ, RASIYA ਦਾ ਕਾਟਨ ਲਾਉਣ ਹੈ, 4.5 ਮੀਟਰ ਇਹਦੀ ਕੱਟ ਰਹੂਗੀ ਜੀ। ਅਗਲਾ ਪੀਸ ਦੇਖੋ ਤੁਸੀਂ, ਇਹ ਵੀ ਪ੍ਰਿੰਟ ਬੜਾ ਪਿਆਰਾ, ਇਹ ਵੀ ਵੱਡੇ ਪਣੇ ਦੇ ਵਿੱਚ ਸਟਾਫ ਹੈ, ਡਬਲ ਪਣਾ ਜੀ ਇਹਦਾ। ਇਹਦੀ ਜਿਹੜੀ ਕੱਟ ਰਹੂਗੀ, ਇਸ ਤੁਹਾਨੂੰ ਦੱਸਣ ਲੱਗੇ ਆ, ਇਹਦੀ 3.25 ਇੰਚ, 3.25 ਮੀਟਰ ਕੱਟ ਰਹੂਗੀ ਜੀ। ਪੂਰਾ ਕੰਪਲੀਟ ਸੂਟ ਹੈ ਜੀ, ਇਹ ਪੂਰਾ ਕੰਪਲੀਟ ਸੂਟ ਹੈ, 3.25 ਮੀਟਰ ਡਬਲ ਪਣੇ ਦੇ ਵਿੱਚ ਹੈ, ਤੁਹਾਡਾ ਸੂਟ ਆਰਾਮ ਨਾਲ ਬਣ ਸਕਦਾ। ਪੂਰਾ 3 ਮੀਟਰ ਹੈ ਜੀ ਡਬਲ ਪਣੇ ਦੇ ਵਿੱਚ। ਇੱਕ ਇਹ ਵਾਲਾ ਦੇਖੋ, ਇਹ ਸਾਡੇ ਕੋਲ ਤੁਸੀਂ ਸ਼ਰਟ ਬਾਏ ਕਰ ਸਕਦੇ ਹੋ। ਅਸੀਂ ਇਹ ਵਾਲੀ ਇਹਦੇ ਨਾਲ ਬਾਟਮ ਲਗਾਈ ਹੈ। ਠੀਕ ਹੈ ਜੀ, ਤੁਸੀਂ ਪੈਂਟ ਪਲਾਜ਼ੋ ਵੀ ਇਹਦੇ ਨਾਲ ਰੈਡੀ ਕਰ ਸਕਦੇ ਹੋ, ਸਲਵਾਰ ਵੀ ਰੈਡੀ ਕਰ ਸਕਦੇ ਹੋ। ਸ਼ਰਟ ਪੀਸ ਹੈ, ਨਾਲ ਮੈਚਿੰਗ ਬਾਟਮ ਹੈ। ਠੀਕ ਹੈ ਜੀ, ਮੈਚਿੰਗ ਨਾਲ ਬਾਟਮ ਹੈ। ਇਹ ਵਾਲਾ ਸ਼ਰਟ ਪੀਸ ਹੈ ਜੀ, 2.5 ਮੀਟਰ ਕੱਟ ਰਹੂਗੀ ਇਹਦੀ, ਸ਼ਰਟ ਪੀਸ ਹੈ ਜੀ, 2.5 ਮੀਟਰ ਕੱਟ ਰਹੂਗੀ ਜੀ। ਇਹ ਵਾਲਾ ਪੀਸ ਦੇਖੋ, ਇਹਦੀ ਜਿਹੜੀ ਕੱਟ ਹੈ ਉਹ 4 ਮੀਟਰ ਆਈ। ਜੇ ਕਿਸੇ ਮੇਰੀ ਭੈਣ ਦਾ ਸੂਟ 4 ਮੀਟਰ ਦੇ ਵਿੱਚ ਬਣਦਾ ਤਾਂ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਇਹਦੀ ਕੱਟ 4 ਮੀਟਰ ਰਹੂਗੀ ਜੀ।
ਅਗਲਾ ਪੀਸ ਦੇਖੋ, ਪ੍ਰਿੰਟ ਦੇਖੋ, ਬਹੁਤ ਪਿਆਰਾ ਪ੍ਰਿੰਟ ਹੈ ਇਹਦਾ, ਪ੍ਰਿੰਟ ਬਹੁਤ ਪਿਆਰਾ। ਕਾਟਨ ਲਾਉਣ ਹੈ RASIYA ਦਾ, RASIYA ਦਾ ਕਾਟਨ ਲਾਉਣ ਹੈ। ਇਹਦੀ ਜਿਹੜੀ ਕੱਟ ਰਹੂਗੀ ਜੀ, ਤੁਹਾਨੂੰ ਦੱਸਣ ਲੱਗੇ ਇਹਦੀ ਕਿੰਨੀ ਕੱਟ ਰਹੂਗੀ। ਇਹ ਵੀ ਡਬਲ ਪਣੇ ਦੇ ਵਿੱਚ ਹੈ, ਕੰਪਲੀਟ ਸੂਟ ਹੈ ਜੀ। ਠੀਕ ਹੈ ਜੀ, ਇਹ 2.25 ਮੀਟਰ ਸਟਾਫ ਹੈ। ਜੇਕਰ ਤੁਸੀਂ ਇਕੱਲੀ ਸ਼ਰਟ ਲੈਣਾ ਚਾਹੁੰਦੇ ਹੋ ਤਾਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ। 2.25 ਮੀਟਰ ਇਹ ਵਾਲਾ ਡਬਲ ਪਣੇ ਦੇ ਵਿੱਚ ਹੈ। ਠੀਕ ਹੈ ਜੀ, ਡਬਲ ਪਣੇ ਦੇ ਵਿੱਚ ਹੈ। ਅਗਲਾ ਪੀਸ ਦੇਖੋ, ਇਹ ਵੀ ਤੁਸੀਂ ਸਾਡੇ ਕੋਲੋਂ ਸ਼ਰਟ ਪੀਸ ਰੈਡੀ ਕਰ ਸਕਦੇ ਹੋ। ਬਹੁਤ ਪਿਆਰਾ ਪੀਸ ਹੈ ਇਹ, RASIYA ਦਾ ਕਾਟਨ ਲਾਉਣ ਹੈ। ਠੀਕ ਹੈ ਜੀ, 2 ਮੀਟਰ 25 ਇੰਚ ਰਹੂਗਾ ਇਹ ਵਾਲਾ ਸਟਾਫ, ਡਬਲ ਪਣਾ ਜੀ। ਸ਼ਰਟ ਪੀਸ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ, RASIYA ਦਾ ਕਾਟਨ ਲਾਉਣ ਹੈ। ਪ੍ਰਿੰਟ ਦੇਖ ਸਕਦੇ ਹੋ, ਬਹੁਤ ਪਿਆਰਾ ਪ੍ਰਿੰਟ ਹੈ, ਬਹੁਤ ਪਿਆਰਾ ਪ੍ਰਿੰਟ। ਅਗਲਾ ਪੀਸ ਦੇਖੋ ਜੀ, ਇਹ ਵਾਲੇ ਪੀਸ ਦੀ ਜਿਹੜੀ ਕੱਟ ਰਹੂਗੀ, ਇਹ ਵਾਲੇ ਪੀਸ ਦੀ ਜਿਹੜੀ ਕੱਟ ਰਹੂਗੀ, ਜੇਕਰ ਤੁਹਾਨੂੰ ਇਹ ਵਾਲਾ ਪੀਸ ਪਸੰਦ ਹੈ ਤਾਂ ਇਹ ਵੀ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਠੀਕ ਹੈ ਜੀ, 3 ਮੀਟਰ ਰਹਿਣੀ ਇਹਦੀ ਕੱਟ, ਇਹ ਵਾਲੇ ਪੀਸ ਦੀ 3 ਮੀਟਰ ਕੱਟ ਰਹਿਣ ਵਾਲੀ ਹੈ। ਜੇਕਰ ਤੁਸੀਂ ਫਰੋਕ ਰੈਡੀ ਕਰਨਾ ਚਾਹੁੰਦੇ ਹੋ, ਫਰੋਕ ਵੀ ਬਣਾ ਸਕਦੇ ਹੋ, ਸ਼ਰਟ ਪੀਸ ਲੈਣਾ ਚਾਹੁੰਦੇ ਹੋ, ਸ਼ਰਟ ਪੀਸ ਵੀ ਲੈ ਸਕਦੇ ਹੋ। ਪ੍ਰਿੰਟ ਦੇਖੋ, ਬੜਾ ਪਿਆਰਾ ਲੀਫ ਪ੍ਰਿੰਟਿੰਗ ਹੈ। ਅਗਲਾ ਪੀਸ ਦੇਖੋ ਜੀ, ਇਹਦਾ ਪ੍ਰਿੰਟ ਬੜਾ ਪਿਆਰਾ, ਬਹੁਤ ਪਿਆਰਾ ਪ੍ਰਿੰਟ ਹੈ। ਠੀਕ ਹੈ ਜੀ, 3.5 ਮੀਟਰ ਰਹੂਗਾ ਸਟਾਫ। ਠੀਕ ਹੈ, ਇਹਦੇ ਵਿੱਚ ਛੋਟੀ ਜਿਹੀ ਇੱਕ ਟੋਕ ਆ ਜੀ, ਇਸ ਕਰਕੇ ਅਸੀਂ ਸ਼ਰਟ ਪੀਸ ਦੇ ਵਿੱਚ ਹੀ ਦਵਾਂਗੇ ਇਹਨੂੰ। 3.5 ਮੀਟਰ ਰਹੂਗਾ ਸਟਾਫ, ਇਹਨੂੰ ਅਸੀਂ ਸ਼ਰਟ ਪੀਸ ਵਿੱਚ ਦਵਾਂਗੇ। ਜੇਕਰ ਕਿਸੇ ਨੇ ਇਹ ਵਾਲਾ ਸ਼ਰਟ ਪੀਸ ਲੈਣਾ ਸਾਡੇ ਕੋਲੋਂ ਤਾਂ ਬਾਈ ਕਰ ਸਕਦੇ ਹੋ। 3.5 ਮੀਟਰ ਕੱਪੜਾ ਪਰ ਦਵਾਂਗੇ ਅਸੀਂ ਸ਼ਰਟ ਪੀਸ ਦੇ ਵਿੱਚ, 2.5 ਮੀਟਰ ਦੇ ਵਿੱਚ ਦਵਾਂਗੇ ਜੀ। ਅਗਲਾ ਦੇਖੋ, ਇਹ 4 ਮੀਟਰ ਹੈ ਜੀ। ਠੀਕ ਹੈ ਜੀ, ਲਿਵੀਆ ਦਾ, ਇਹ ਲਿਵੀਆ ਬ੍ਰਾਂਡ ਦਾ, ਇਹ ਲਿਵੀਆ ਬ੍ਰਾਂਡ ਦਾ ਰਹੂਗਾ। 4 ਮੀਟਰ ਸਟਾਫ ਹੈ ਜੀ। ਠੀਕ ਹੈ ਜੀ, 4 ਮੀਟਰ ਸਟਾਫ ਹੈ, ਆਲ ਓਵਰ ਸੂਟ ਰਹੂਗਾ, ਬਹੁਤ ਪਿਆਰਾ ਸੂਟ ਹੈ। ਜੇਕਰ ਕਿਸੇ ਮੇਰੀ ਭੈਣ ਨੇ ਵਾਲਾ ਬਾਈ ਕਰਨਾ ਹੋਵੇ ਲਿਵੀਆ ਬ੍ਰਾਂਡ ਦਾ ਤਾਂ 110 ਰੁਪਏ ਪਰ ਮੀਟਰ ਦੇ ਨਾਲ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। 4 ਮੀਟਰ ਰਹੂਗਾ ਇਹ ਵਾਲਾ ਸਟਾਫ। ਅਗਲਾ ਪੀਸ ਦੇਖੋ, ਇਹ ਵਾਲਾ ਪੀਸ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਇਹ ਵੀ ਤੁਸੀਂ ਸਾਡੇ ਕੋਲੋਂ ਸ਼ਰਟ ਪੀਸ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਸ਼ਰਟ ਪੀਸ ਹੈ ਜੀ ਇਹ, ਸ਼ਰਟ ਪੀਸ ਤੁਸੀਂ ਸਾਡੇ ਕੋਲੋਂ ਇਹ ਵਾਲਾ ਬਾਈ ਕਰ ਸਕਦੇ ਹੋ। ਬਹੁਤ ਪਿਆਰਾ ਪ੍ਰਿੰਟ ਹੈ।
ਇਸ ਤੋਂ ਅਗਲਾ ਪੀਸ ਦੇਖੋ, ਇਹਦੀ ਵੀ ਪ੍ਰਿੰਟਿੰਗ ਬੜੀ ਪਿਆਰੀ ਹੈ। ਅਸੀਂ ਨਾਲ ਬਾਟਮ ਲਗਾਈ ਹੈ। ਜੇਕਰ ਤੁਸੀਂ ਪੈਂਟ ਪਲਾਜ਼ੋ ਰੈਡੀ ਕਰਨਾ ਚਾਹੁੰਦੇ ਹੋ ਤਾਂ ਪੈਂਟ ਪਲਾਜ਼ੋ ਵੀ ਰੈਡੀ ਕਰ ਸਕਦੇ ਹੋ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਪ੍ਰਿੰਟ ਹੈ। ਇਹ ਵੀ ਸ਼ਰਟ ਪੀਸ ਹੈ ਜੀ, ਠੀਕ ਹੈ। ਤੁਹਾਨੂੰ ਸਾਡੇ ਕੋਲ ਤੁਸੀਂ ਸ਼ਰਟ ਪੀਸ ਹੈ ਬਾਈ ਕਰ ਸਕਦੇ ਹੋ। 2.5 ਮੀਟਰ ਰਹੂਗੀ ਇਹਦੀ ਕੱਟ, ਸ਼ਰਟ ਪੀਸ ਹੈ ਜੀ। ਇਹ ਵਾਲਾ ਦੇਖੋ ਪੀਸ, ਇਹ ਵੀ ਡਬਲ ਪਣਾ ਜੀ, ਡਬਲ ਪਣਾ, 3 ਮੀਟਰ ਦੀ ਕੱਟ ਰਹੂਗੀ। ਕੰਪਲੀਟ ਸੂਟ ਹੈ ਜੀ ਪੂਰਾ ਇਹ, ਕਿਉਂਕਿ ਇਹਦਾ ਪਣਾ ਡਬਲ ਹੈ, ਪੂਰਾ ਕੰਪਲੀਟ ਸੂਟ ਹੈ, 3 ਮੀਟਰ ਕੱਟ ਰਹੂਗੀ, ਠੀਕ ਹੈ ਜੀ। ਜਿਹੜਾ ਵੱਡਾ ਪਣਾ ਹੁੰਦਾ ਜਾਂ ਡਬਲ ਪਣਾ ਹੁੰਦਾ, ਉਹਦੀ ਜਿਹੜੀ ਪ੍ਰਾਈਜ਼ ਹੈ 155 ਰੁਪਏ ਪਰ ਮੀਟਰ ਹੈ, ਛੋਟੇ ਦੀ 110 ਰੁਪਏ ਪਰ ਮੀਟਰ ਹੈ, ਪਰ ਪੂਰੇ ਸੂਟ ਦੀ ਪ੍ਰਾਈਸ ਸੇਮ ਹੁੰਦੀ ਹੈ ਜੀ, ਠੀਕ ਹੈ ਜੀ। ਪ੍ਰਾਈਸ ਸੇਮ ਹੀ ਪਊਗੀ, ਛੋਟਾ ਹੋਵੇ ਵੱਡਾ ਹੋਵੇ ਪ੍ਰਾਈਸ ਸੇਮ ਪੈਣੀ ਆ, ਪਰ ਉਹ ਵਾਲਾ ਕੱਪੜਾ 3 ਮੀਟਰ ਜਾਂ 3.5 ਹੁੰਦਾ, ਉਹ ਵਾਲਾ 5 ਹੁੰਦਾ ਜੀ। ਇਹ ਵਾਲਾ ਪ੍ਰਿੰਟ ਦੇਖੋ, ਇਹ ਵੀ ਡਬਲ ਪਣਾ ਹੈ ਜੀ। ਇਹਦਾ ਵੀ ਜਿਹੜਾ ਇਹ ਵਾਲਾ ਪੀਸ ਹੈ ਜਿਹੜਾ, ਇਹ ਵੀ 3 ਮੀਟਰ ਹੈ ਜੀ। ਡਬਲ ਪਣੇ ਦਾ 3 ਮੀਟਰ ਪੀਸ ਹੈ ਜੀ। ਤੁਹਾਡਾ ਕੰਪਲੀਟ ਸੂਟ ਆਰਾਮ ਨਾਲ ਬਣ ਸਕਦਾ, ਆਰਾਮ ਨਾਲ ਤੁਹਾਡਾ ਸੂਟ ਬਣੂਗਾ, ਡਬਲ ਪਣਾ, ਠੀਕ ਹੈ। RASIYA ਦਾ ਕਾਟਨ ਲਾਉਣ ਹੈ, RASIYA ਦਾ ਕਾਟਨ ਲਾਉਣ ਹੈ, ਪੂਰਾ ਕੰਪਲੀਟ ਸੂਟ ਹੈ ਜੀ। ਇਹ ਵੱਡਾ ਡਬਲ ਪਣਾ 3 ਮੀਟਰ ਹੈ ਜੀ, ਠੀਕ ਹੈ ਜੀ। ਸਾਡੇ ਕੋਲ ਤੁਸੀਂ ਇਹ ਬਾਈ ਕਰ ਸਕਦੇ ਹੋ। ਇੱਕ ਇਹ ਵਾਲਾ ਪੀਸ ਦੇਖੋ, ਇਹ ਜੀ 1.5 ਪੌਣੇ ਕੁ 2 ਮੀਟਰ ਹੈ ਜੀ ਸ਼ਰਟ ਪੀਸ। ਇਹ ਵਾਲੀ ਇਹਦੇ ਨਾਲ 2.5 ਮੀਟਰ ਰਹੂਗੀ ਬਾਟਮ, ਠੀਕ ਹੈ ਜੀ। 2.5 ਮੀਟਰ ਰਹੂਗੀ ਇਹਦੇ ਨਾਲ ਬਾਟਮ, ਪੌਣੇ ਕੁ 2 ਮੀਟਰ ਹੈ ਜੀ। ਜੇਕਰ ਕਿਸੇ ਮੇਰੀ ਭੈਣ ਦਾ ਫੋਲਡ ਕਰਕੇ ਬਣਦਾ ਤਾਂ ਇਹ ਵਾਲਾ ਸਾਡੇ ਕੋਲ ਤੁਸੀਂ ਸੂਟ ਬਾਈ ਕਰ ਸਕਦੇ ਹੋ, ਜਾਂ ਇਹਦੇ ਵਿੱਚ ਲੈਸ ਇਨਸਰਟ ਕਰਕੇ ਵੀ ਤੁਸੀਂ ਇਹਦੀ ਲੈਂਥ ਕੰਪਲੀਟ ਕਰ ਸਕਦੇ ਹੋ। ਪ੍ਰਿੰਟ ਬੜਾ ਪਿਆਰਾ, ਠੀਕ ਹੈ ਜੀ। RASIYA ਦਾ ਕਾਟਨ ਲਾਉਣ ਰਹਿਣ ਵਾਲਾ ਜੀ। ਇੱਕ ਇਹ ਵਾਲਾ ਪੀਸ ਦੇਖੋ, ਇਹ ਲੇਲਨ ਕਾਟਨ ਹੈ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਪ੍ਰਿੰਟ ਹੈ। ਸ਼ਰਟ ਪੀਸ ਹੈ ਜੀ ਸਾਡੇ ਕੋਲੇ। ਅਸੀਂ ਇਹਦੇ ਨਾਲ ਜਿਹੜੀ ਬਾਟਮ ਲਗਾਈ ਹੈ, ਠੀਕ ਹੈ ਜੀ, ਅਸੀਂ ਇਹਦੇ ਨਾਲ ਜਿਹੜੀ ਬਾਟਮ ਲਗਾਈ ਹੈ ਇਹ ਵਾਲੀ ਹੈ ਜੀ, ਠੀਕ ਹੈ ਜੀ। ਇਹ ਬਾਟਮ ਲਗਾਈ ਅਸੀਂ ਇਹਦੇ ਨਾਲ, ਲੇਲਨ ਸਟਾਫ ਹੈ ਜੀ, ਲੇਲਨ ਸਟਾਫ ਰਹਿਣ ਵਾਲਾ ਜੀ, ਠੀਕ ਹੈ ਜੀ। ਲੇਲਨ ਸਟਾਫ ਰਹਿਣ ਵਾਲਾ ਹੈ, ਦਾਸ ਬ੍ਰਾਂਡ ਦਾ ਜੀ, ਲਿਵੀਆ ਦਾ ਹੈ, ਦਾਸ ਬ੍ਰਾਂਡ ਦਾ ਲਿਵੀਆ ਦਾ ਹੈ। 110 ਰੁਪਏ ਪਰ ਮੀਟਰ ਦੀ ਪ੍ਰਾਈਸ ਰਹੂਗੀ ਜੀ।
ਅਗਲਾ ਪੀਸ ਦੇਖੋ, 5.25 ਮੀਟਰ ਪੀਸ ਹੈ ਜੀ। ਇਹ ਵੀ ਡਬਲ ਪਣੇ ਦੇ ਵਿੱਚ ਹੈ, 2 ਮੀਟਰ 25 ਇੰਚ ਹੈ ਜੀ। ਇਹ ਡਬਲ ਪਣੇ ਦੇ ਵਿੱਚ ਹੈ। ਪ੍ਰਿੰਟ ਬਹੁਤ ਜ਼ਿਆਦਾ ਪਿਆਰਾ, ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਹੈ, ਡਬਲ ਪਣਾ ਜੀ ਇਹਦਾ। ਜੇਕਰ ਤੁਹਾਡਾ ਇੰਨੇ ਕੁ ਸਟੱਫ ਦੇ ਵਿੱਚ 3 ਕੁ ਮੀਟਰ, 3.5 ਮੀਟਰ ਵਿੱਚ ਸੂਟ ਬਣਦਾ ਤਾਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਸ਼ਰਟ ਪੀਸ ਲੈਣਾ ਚਾਹੁੰਦੇ ਹੋ ਤਾਂ ਸ਼ਰਟ ਪੀਸ ਵੀ ਲੈ ਸਕਦੇ ਹੋ। ਇਹਦੇ ਨਾਲ ਅਸੀਂ ਤੁਹਾਨੂੰ ਮੈਚਿੰਗ ਬਾਟਮ ਵੀ ਦੇ ਸਕਦੇ ਹਾਂ। ਇੱਦਾਂ ਹੀ ਪੈਰਟ ਜਿਹੇ ਕਲਰ ਦੀ ਮੈਚਿੰਗ ਬਾਟਮ ਦੇ ਸਕਦੇ ਹਾਂ। ਬਹੁਤ ਪਿਆਰਾ ਸੂਟ ਰੈਡੀ ਹੋਣਾ ਇਹ ਵਾਲਾ ਬਣ ਕੇ। ਪ੍ਰਿੰਟ ਵੀ ਬਹੁਤ ਪਿਆਰਾ ਇਹਦਾ, ਪ੍ਰਿੰਟ ਵੀ ਬਹੁਤ ਪਿਆਰਾ। ਅਗਲਾ ਪੀਸ ਦੇਖੋ ਜੀ, ਇਹਦੀ ਵੀ ਕਾਫੀ ਡਿਮਾਂਡ ਸੀ ਇਹ ਵਾਲੇ ਪੀਸ ਦੀ ਸਾਡੇ ਕੋਲੋਂ। ਇਹ 4.25 ਮੀਟਰ ਹੈ ਜੀ। ਤੁਹਾਡਾ ਕੰਪਲੀਟ ਸੂਟ ਬਣ ਸਕਦਾ ਇਹਦਾ। 4.25 ਮੀਟਰ ਸਟੱਫ ਰਹਿਣ ਵਾਲਾ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਪ੍ਰਿੰਟ ਹੈ ਇਹਦਾ। RASIYA ਦਾ ਕਾਟਨ ਲਾਉਣ ਹੈ, RASIYA ਦਾ ਕਾਟਨ ਲਾਉਣ ਹੈ ਜੀ, ਬਹੁਤ ਪਿਆਰਾ ਪ੍ਰਿੰਟ ਹੈ। ਇਹ ਵਾਲਾ ਪੀਸ ਤੁਸੀਂ ਦੇਖ ਸਕਦੇ ਹੋ, 2 ਮੀਟਰ ਹੈ ਜੀ ਇਹ। ਇਹ ਵਾਲੀ ਅਸੀਂ ਇਹਦੇ ਨਾਲ ਬਾਟਮ ਲਗਾਈ ਹੈ। ਜੇਕਰ ਕਿਸੇ ਮੇਰੀ ਭੈਣ ਦਾ 2 ਮੀਟਰ ਦੇ ਵਿੱਚ ਸ਼ਰਟ ਬਣਦੀ ਹੈ, ਠੀਕ ਹੈ, ਜੇਕਰ ਕਿਸੇ ਦੀ ਲੈਂਥ ਜ਼ਿਆਦਾ ਤੇ ਇਹਦੇ ਵਿੱਚ ਲੈਸ ਇਨਸਰਟ ਕਰਕੇ ਤਾਂ ਇਹਦੀ ਲੈਂਥ ਤੁਸੀਂ ਕੰਪਲੀਟ ਕਰ ਸਕਦੇ ਹੋ। 2 ਮੀਟਰ ਦੇ ਵਿੱਚ ਤੁਸੀਂ 44 ਇੰਚ ਤੱਕ ਲੈਂਥ ਕੰਪਲੀਟ ਕਰ ਸਕਦੇ ਹੋ। ਜਿਹੜਾ ਪੀਸ ਸਾਈਡ ਤੋਂ ਉਤਰਦਾ, ਲੈਸ ਇਨਸਰਟ ਕਰਕੇ ਅਸੀਂ ਉਹਦੀ ਲੈਂਥ ਵਧਾ ਸਕਦੇ ਹਾਂ। ਦੇਖੋ ਪ੍ਰਿੰਟ ਬਹੁਤ ਪਿਆਰਾ, ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਹੈ। ਨਾਲ ਤੁਸੀਂ ਇਹਦੇ ਨਾਲ ਪੈਂਟ ਪਲਾਜ਼ੋ ਰੈਡੀ ਕਰਕੇ ਬਹੁਤ ਸੋਹਣਾ ਪੀਸ ਬਣਾ ਸਕਦੇ ਹੋ ਜੀ, ਪੈਂਟ ਪਲਾਜ਼ੋ ਰੈਡੀ ਕਰਕੇ। ਅਗਲਾ ਦੇਖੋ ਜੀ, ਇੱਕ ਇਹ ਵਾਲਾ ਪ੍ਰਿੰਟ ਆਊਗਾ। ਇਹ ਵੀ ਸ਼ਰਟ ਪੀਸ ਹੈ ਜੀ ਸਾਡੇ ਕੋਲੇ। ਦੇਖੋ ਇਹ ਵਾਲਾ ਪ੍ਰਿੰਟ ਦੇਖੋ, ਇਹ ਵੀ ਬਹੁਤ ਪਿਆਰਾ ਪ੍ਰਿੰਟ ਹੈ, ਸ਼ਰਟ ਪੀਸ ਹੈ। ਇਹ ਵਾਲੀ ਇਹਦੇ ਨਾਲ ਬਾਟਮ ਹੈ। ਜੇਕਰ ਕਿਸੇ ਮੇਰੀ ਭੈਣ ਨੂੰ ਇਹ ਵਾਲਾ ਪਸੰਦ ਹੈ ਤਾਂ ਉਹ ਵੀ ਸਾਡੇ ਕੋਲੋਂ ਬਾਈ ਕਰ ਸਕਦੀ ਹੈ। ਸ਼ਰਟ ਪੀਸ ਹੈ ਜੀ ਇਹ, ਬਹੁਤ ਪਿਆਰਾ ਪ੍ਰਿੰਟ ਹੈ ਜੀ। ਇਹ ਵੀ ਸ਼ਰਟ ਪੀਸ ਹੈ। ਇਹ ਵਾਲੀ ਇਹਦੇ ਨਾਲ ਬਾਟਮ ਹੈ ਜੀ। ਕਾਟਨ ਲਾਉਣ ਹੈ RASIYA ਦਾ, RASIYA ਦਾ ਕਾਟਨ ਲਾਉਣ ਹੈ। ਇਹ ਮੈਚਿੰਗ ਬਾਟਮ ਹੈ ਨਾਲ। 2.5 ਮੀਟਰ ਸ਼ਰਟ ਰਹੂਗੀ, ਬਾਟਮ ਰਹੂਗੀ 2.5 ਮੀਟਰ। ਠੀਕ ਹੈ ਜੀ, ਡਬਲ ਪਣਾ ਜੀ, ਇਹ ਡਬਲ ਪਣਾ, ਡਬਲ ਪਣਾ ਜੀ। ਇਹ ਸ਼ਰਟ ਪੀਸ ਹੈ ਤੇ ਇਹ ਵਾਲੀ ਬਾਟਮ ਹੈ ਨਾਲ।
ਇਹ ਵੀ ਸ਼ਰਟ ਪੀਸ ਹੈ ਜੀ, ਇਹ ਵਾਲੀ ਨਾਲ ਮੈਚਿੰਗ ਬਾਟਮ ਹੈ। ਜੇਕਰ ਕਿਸੇ ਵੀ ਮੇਰੀ ਭੈਣ ਨੂੰ ਇਹ ਵਾਲਾ ਪੀਸ ਪਸੰਦ ਹੈ, ਸੋਬਰ ਜਿਹਾ ਕਲਰ ਹੈ, ਠੀਕ ਹੈ ਜੀ, ਬਹੁਤ ਸੋਬਰ ਕਲਰ ਹੈ ਤੇ ਪੀਸ ਰੈਡੀ ਹੋਣਾ ਬਹੁਤ ਜ਼ਿਆਦਾ ਸੋਹਣਾ ਬਣ ਕੇ। ਠੀਕ ਹੈ ਜੀ, ਅਸੀਂ ਬਾਟਮ ਨਾਲ ਦਾ ਪੀਸ ਇਹਦੇ ਵਿੱਚ ਅਟੈਚ ਕਰ ਸਕਦੇ ਹਾਂ ਲੈਸ ਇਨਸਰਟ ਕਰਕੇ, ਤੇ ਬਹੁਤ ਸੋਹਣਾ ਰੈਡੀ ਹੋਣਾ ਇਹ ਵਾਲਾ ਪੀਸ, ਕਿਉਂਕਿ ਪ੍ਰਿੰਟ ਬੜਾ ਪਿਆਰਾ ਤੇ ਕਲਰ ਵੀ ਬੜਾ ਸੋਬਰ ਜਿਹਾ, ਕਾਟਨ ਲਾਉਣ ਰਹੂਗੀ। ਠੀਕ ਹੈ ਜੀ, ਅਗਲਾ ਪੀਸ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ। ਇਹ ਵਾਲੀ ਅਸੀਂ ਇਹਦੇ ਨਾਲ ਬਾਟਮ ਲਗਾਈ ਹੈ। ਠੀਕ ਹੈ ਜੀ, ਜੇਕਰ ਕੱਲਾ ਸ਼ਰਟ ਪੀਸ ਲੈਣਾ ਚਾਹੁੰਦੇ ਹੋ ਤਾਂ ਕੱਲਾ ਸ਼ਰਟ ਪੀਸ ਵੀ ਲੈ ਸਕਦੇ ਹੋ। ਬਹੁਤ ਜ਼ਿਆਦਾ ਪਿਆਰਾ ਪੀਸ ਹੈ ਜੀ। ਠੀਕ ਹੈ, ਇਹ ਵੀ ਲੈਸ ਇਨਸਰਟ ਕਰਕੇ, ਲੈਸ ਦਾ ਡਿਜ਼ਾਈਨ ਕਰਕੇ ਬਹੁਤ ਸੋਹਣਾ ਪੀਸ ਰੈਡੀ ਹੋਣਾ ਜੀ। ਠੀਕ ਹੈ ਜੀ, ਬਹੁਤ ਸੋਹਣਾ ਪੀਸ ਰੈਡੀ ਹੋਣਾ। ਇਹ ਸਨ ਅੱਜ ਦੇ ਜਿਹੜੇ ਸਾਡੇ ਕੱਟ ਪੀਸ। ਠੀਕ ਹੈ, ਇੱਕ ਸਾਡੇ ਕੋਲੇ ਇਹ ਵਾਲਾ ਇੱਕ ਪੀਸ ਬਚਿਆ, ਇੱਕ ਦੋ ਪੀਸ ਬਚੇ ਆ ਆਰ ਕੰਡੀ ਦੇ। ਇਹ ਵਾਲਾ ਤੁਹਾਨੂੰ 4 ਮੀਟਰ ਮਿਲ ਜੂਗਾ ਜੀ ਸਟੱਫ ਆਰ ਕੰਡੀ ਦਾ। 4 ਮੀਟਰ ਤੁਹਾਨੂੰ ਇਹ ਵਾਲਾ ਸਟੱਫ ਮਿਲੂਗਾ ਆਰ ਕੰਡੀ ਦਾ। ਠੀਕ ਹੈ, 3 ਮੀਟਰ ਦਾ ਇਹ ਵਾਲਾ ਪੀਸ ਹੈ, 1 ਮੀਟਰ ਦਾ ਇਹ ਵਾਲਾ ਪੀਸ ਹੈ। ਲਿਵੀਆ ਬ੍ਰਾਂਡ ਦੀ ਆਰ ਕੰਡੀ ਰਹੂਗੀ, ਲਿਵੀਆ ਬ੍ਰਾਂਡ ਦੀ ਰਹੂਗੀ ਆਰ ਕੰਡੀ। ਜਿਹੜੀ ਵੀ ਮੇਰੀ ਭੈਣ ਨੂੰ ਪਸੰਦ ਹੋਵੇ ਤਾਂ ਤੁਸੀਂ ਇਹ ਵਾਲਾ ਪੀਸ ਸਾਡੇ ਕੋਲੋਂ ਪੀਸ ਬਚਿਆ ਉਹ ਲੈ ਸਕਦੇ ਹੋ, ਬਾਏ ਕਰ ਸਕਦੇ ਹੋ। ਇੱਕ ਇਹ ਵਾਲਾ ਪੀਸ ਹੈ ਜੀ 1.75 ਮੀਟਰ। ਇਹ ਵੀ ਮੇਰੀ ਭੈਣ ਦੀ ਬੜੀ ਸੋਹਣੀ ਜਿਹੀ ਸ਼ਰਟ ਰੈਡੀ ਹੋਣੀ ਆ ਬਣ ਕੇ। ਇਹ ਵੀ ਆਰ ਕੰਡੀ ਦਾ ਪੀਸ ਹੈ ਜੀ, ਲਿਵੀਆ ਬ੍ਰਾਂਡ ਦਾ ਰਹੂਗਾ, ਬਹੁਤ ਪਿਆਰਾ ਪੀਸ ਹੈ। 1.75 ਮੀਟਰ ਇਹ ਵਾਲਾ ਪੀਸ ਰਹਿਣ ਵਾਲਾ। ਜੇਕਰ ਕਿਸੇ ਮੇਰੀ ਭੈਣ ਦੀ ਫੋਲਡ ਕਰਕੇ ਸ਼ਰਟ ਬਣਦੀ ਤੇ ਸਾਡੇ ਕੋਲ ਇਹ ਵਾਲਾ ਪੀਸ ਤੁਸੀਂ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਇੱਕ ਇਹ ਵਾਲਾ ਪੀਸ ਹੈ, ਛੋਟਾ ਜਿਹਾ ਪੀਸ ਹੈ, ਇਹ ਵੀ ਆਰ ਕੰਡੀ ਦਾ ਰਹਿਣ ਵਾਲਾ, 1.25 ਮੀਟਰ ਪੀਸ ਹੈ ਜੀ। ਜੇਕਰ ਕਿਸੇ ਮੇਰੀ ਭੈਣ ਨੂੰ ਇਹ ਵਾਲੇ ਪੀਸ ਦੀ ਲੋੜ ਹੋਵੇ ਕੋਈ ਡਿਜ਼ਾਈਨ ਕਰਨ ਵਾਸਤੇ, ਠੀਕ ਹੈ ਜੀ, ਜਾਂ ਕੱਟ ਸਲੀਪ ਸ਼ਰਟ ਬਣਾਉਣ ਵਾਸਤੇ, ਤਾਂ ਇਹ ਵਾਲਾ ਪੀਸ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ ਆਰ ਕੰਡੀ ਦਾ ਜੀ। ਠੀਕ ਹੈ ਜੀ, 1.25 ਮੀਟਰ ਸਾਡੇ ਕੋਲ ਪੀਸ ਹੈ ਜੀ ਇਹ ਆਰ ਕੰਡੀ ਦੇ ਜਿਹੜੇ ਬਚੇ ਆ। ਜੇਕਰ ਕਿਸੇ ਨੇ ਸਾਡੇ ਕੋਲੋਂ ਬਾਏ ਕਰਨੇ ਆ ਤਾਂ ਤੁਸੀਂ ਇਹ ਵੀ ਬਾਏ ਕਰ ਸਕਦੇ ਹੋ ਜੀ। ਠੀਕ ਹੈ ਜੀ, 1.25 ਮੀਟਰ ਦੇ ਰਹਿਣ ਵਾਲੇ ਪੀਸ, ਜਿਹੜੀਆਂ ਮੇਰੀਆਂ ਭੈਣਾਂ ਕੱਟ ਸਲੀਪ ਆਉਂਦੀਆਂ ਤਾਂ ਉਹਨਾਂ ਦਾ ਇਹ ਆਰਾਮ ਨਾਲ ਸ਼ਰਟ ਬਣ ਸਕਦੀ ਹੈ ਜੀ। ਠੀਕ ਹੈ ਜੀ, ਇਹ ਸੀ ਸਾਡੇ ਅੱਜ ਦੇ ਕੱਟ ਪੀਸ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਜਿਹੜੇ ਮੇਰੀ ਭੈਣ ਨੇ ਇਹ ਵਾਲਾ ਪੀਸ ਖਰੀਦਣਾ ਤਾਂ ਅਸੀਂ WhatsApp number ਦਿੱਤਾ ਗਿਆ ਹੈ ਸਕਰੀਨ ਉੱਪਰ, ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ, ਸਾਨੂੰ ਮੈਸੇਜ ਕਰ ਸਕਦੇ ਹੋ, ਕਾਲ ਕਰ ਸਕਦੇ ਹੋ ਤੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਧੰਨਵਾਦ ਜੀ।